ਖੇਡ ਨਸੀਬਾਂ ਦੇ। Hakam Singh Major Singh ਨੂੰ ਕਹਿੰਦਾ ਕਿ ਮੇਜਰਾ, ਕੋਠੀ ਸ਼ੁਰੂ ਕਰਤੀ। ਤੇ Major Singh ਅੱਗੋਂ hakam Singh ਨੂੰ ਕੀ ਜਵਾਬ ਦਿੰਦਾ, ਆਪਾਂ ਏਦਾਂ ਦੀ ਅੱਜ ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰਨ ਲੱਗੇ ਆਂ। ਉਮੀਦ ਆ ਤੁਹਾਨੂੰ ਪਸੰਦ ਜ਼ਰੂਰ ਆਊ। ਇੱਕ ਪਿੰਡ ਦੇ ਵਿੱਚ ਇੱਕ ਮੇਜਰ ਨਾਮ ਦਾ ਬੰਦਾ ਰਹਿੰਦਾ ਹੁੰਦਾ ਤੇ ਉਹ ਪਿੰਡ ਦੇ ਵਿੱਚ ਹੀ ਦਿਹਾੜੀ ਦੱਪਾ, ਸੀਰ ਰਲਣਾ ਲੋਕਾਂ ਦੇ, ਹੋਰ ਰੋਜ਼ਮੱਰਾ ਦੀ ਜ਼ਿੰਦਗੀ ਦੇ ਨਾਲ ਦਿਹਾੜੀ ਦੱਪਾ ਕਰਕੇ ਆਪਦਾ ਪੇਟ ਭਰਦਾ ਤੇ ਆਪਦੇ ਘਰ ਵਾਲੀ ਨੂੰ ਖਵਾਉਂਦਾ। ਤੇ ਇੱਕ ਉਹਨਾਂ ਦਾ ਬੱਚਾ ਹੁੰਦਾ ਛੋਟਾ, ਉਹਦਾ ਨਾਮ ਹੁੰਦਾ ਭਿੰਦਾ, 5-7 ਸਾਲਾਂ ਦਾ। ਉਹਦੀ ਜ਼ਿੰਦਗੀ ਨੂੰ ਵਧੀਆ ਤੇ ਖੁਸ਼ਹਾਲ ਬਣਾਉਣ ਵਾਸਤੇ ਉਹ ਦਿਨ ਰਾਤ ਮਿਹਨਤ ਕਰਦਾ। ਕਦੇ ਕਿਸੇ ਦੇ ਦਿਹਾੜੀ ਜਾਂਦਾ, ਕਿਸੇ ਦੇ ਵਿਆਹ ਸ਼ਾਦੀਆਂ 'ਚ ਕੰਮ ਕਰਦਾ ਤੇ ਕਦੇ ਕਿਸੇ ਦੇ ਨਾਲ ਸੀਰ ਰਲਦਾ ਕਿ ਮੇਰੇ ਬੱਚੇ ਦੀ ਜ਼ਿੰਦਗੀ, ਆਉਣ ਵਾਲਾ ਭਵਿੱਖ ਜਿਹੜਾ ਉਹ ਬਹੁਤ ਵਧੀਆ ਹੋ ਜੇ। ਜੋ ਮੈਂ ਦਿਹਾੜੀ ਦੱਪਾ ਕਰਦਾ ਹਾਂ, ਮੇਰੇ ਲੜਕੇ ਨੂੰ, ਭਿੰਦੇ ਨੂੰ ਇਹ ਕੰਮ ਨਾ ਕਰਨਾ ਪਵੇ। ਇਸ ਉਮੀਦ ਦੇ ਵਿੱਚ ਉਹ ਬਹੁਤ ਜ਼ਿਆਦਾ ਮਿਹਨਤ ਕਰਦਾ ਦਿਨ ਰਾਤ ਇੱਕ। ਤੇ ਜਿਹੜੀ Major Singh ਦੇ ਘਰ ਵਾਲੀ ਹੁੰਦੀ ਆ, ਉਹਦਾ ਨਾਮ ਹੁੰਦਾ ਨਸੀਬੋ। ਨਸੀਬੋ ਬਹੁਤ ਹੀ ਸਮਝਦਾਰ, ਬਹੁਤ ਹੀ ਸੂਝਵਾਨ ਜਨਾਨੀ ਹੁੰਦੀ ਆ, ਆਪਦੇ ਘਰ ਵਾਲੇ ਦਾ ਪੂਰਾ ਸਾਥ ਦਿੰਦੀ ਆ ਮਿਹਨਤ ਦੇ ਵਿੱਚ। ਉਹ ਵੀ ਲੋਕਾਂ ਦੇ ਘਰਾਂ ਦੇ ਵਿੱਚ ਜੂਠੇ ਬਰਤਨ ਮਾਂਜ ਕੇ ਤੇ ਰੋਟੀਆਂ ਪਕਾ ਕੇ, ਗੋਹਾ ਕੂੜਾ ਕਰਕੇ ਤੇ ਉਹ ਆਪਦੇ ਪੁੱਤ ਦੇ ਪੈਸੇ, ਆਪਦੇ ਪੈਸੇ ਇਕੱਠੇ ਕਰਕੇ ਆਪਦੇ ਪੁੱਤ ਦੀ ਪੜ੍ਹਾਈਆਂ ਲਿਖਾਈਆਂ ਤੇ ਲਾਉਣਾ ਸ਼ੁਰੂ ਕਰ ਦਿੰਦੀ ਆ। ਮਿਹਨਤ ਕਰਦੇ ਆ ਦੋਨੇ, ਮੇਜਰ ਤੇ ਨਸੀਬੋ, ਹਰ ਇੱਕ ਘਰਾਂ ਦੇ ਵਿੱਚ ਜਾ ਕੇ, ਹਰ ਦਿਹਾੜੀ ਦੱਪਾ ਕਰਕੇ, ਭੱਠਿਆਂ ਤੇ ਜਾ ਕੇ, ਤੇ ਹੌਲੀ ਹੌਲੀ ਉਹਨਾਂ ਦੇ ਕੋਲ ਚਾਰ ਪੈਸੇ ਇਕੱਠੇ ਹੋ ਜਾਂਦੇ ਆ। ਪਰ ਉਹ ਇੱਕ ਬਹੁਤ ਹੀ ਕੱਚੇ ਘਰ ਦੇ ਵਿੱਚ ਰਹਿੰਦੇ ਹੁੰਦੇ, ਜਿੱਥੇ ਇੱਕ ਹੀ ਕਮਰਾ ਹੁੰਦਾ ਤੇ ਖੁੱਲ੍ਹਾ ਵਿਹੜਾ ਹੁੰਦਾ ਹੈ। ਪਰ ਉਹ ਮਿਹਨਤ ਨਹੀਂ ਛੱਡਦੇ। ਉਹ ਪੈਸੇ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਤੇ ਇੱਕ ਥੋੜ੍ਹੇ ਜਿਹੇ ਕਿਸੇ ਤੋਂ ਉਧਾਰ ਸੁਧਾਰ ਵਿਆਜ ਤੇ ਫੜ ਕੇ ਤੇ ਉਹ ਇੱਕ ਮਕਾਨ ਬਣਾਉਣਾ ਸ਼ੁਰੂ ਕਰ ਦਿੰਦੇ ਆ। ਉਸ ਮਕਾਨ ਦੇ ਵਿੱਚ ਦੋ ਕਮਰੇ, ਇੱਕ ਰਸੋਈ ਤੇ ਬਾਥਰੂਮ, ਜਿਹੜਾ ਆਪਾਂ ਆਮ ਜਿਹਾ ਸਧਾਰਨ ਜਿਹਾ ਘਰ ਬਣਾਉਣਾ ਸ਼ੁਰੂ ਕਰ ਦਿੰਦੇ ਆ। ਨੀਂਹ ਰੱਖੀ ਜਾਂਦੀ ਹੈ ਤੇ ਉੱਥੋਂ ਦੀ hakam Singh ਲੰਘਦਾ ਇੱਕ। Hakam Singh ਉਹਨਾਂ ਦਾ ਹੀ ਕੋਈ ਸਰੀਕੇ ਦੇ ਵਿੱਚੋਂ ਹੁੰਦਾ ਹੈ, ਪਰ ਜਦੋਂ ਉੱਥੋਂ ਹੀ ਲੰਘਦਾ ਤੇ ਉਹ Major Singh ਨੂੰ ਪੁੱਛਦਾ ਇਹ ਗੱਲ ਕਿ ਮੇਜਰਾ, ਕੋਠੀ ਸ਼ੁਰੂ ਕਰ ਦਿੱਤੀ? ਤੇ Major Singh ਅੱਗੋਂ ਕਹਿੰਦਾ ਕਿ ਕਿੱਥੇ ਬਾਈ ਕੋਠੀ, ਇੱਕ ਛੋਟਾ ਜਿਹਾ ਮਕਾਨ ਬਣਾਉਣ ਲੱਗੇ ਆਂ, ਜਿਹੜੀ ਰੀਝ ਸੀ ਬੜੇ ਚਿਰ ਦੀ।
ਤੇ hakam Singh ਕਹਿੰਦਾ, ਬਹੁਤ ਹੀ ਚੰਗੀ ਗੱਲ ਆ। ਚਲੋ, ਇੰਨਾ ਕਹਿ ਕੇ hakam Singh ਚਲਿਆ ਗਿਆ। ਤੇ ਜਦੋਂ ਦੁਬਾਰਾ ਫੇਰ ਉਹ hakam Singh ਵਾਪਸ ਆਇਆ ਤੇ ਉਹ ਇੱਕ Major Singh ਨੂੰ ਗੱਲ ਕਹਿੰਦਾ ਜੋ Major Singh ਦੇ ਬੜੇ ਦਿਮਾਗ ਦੇ ਉੱਪਰ ਲੱਗਦੀ ਹੈ। hakam Singh ਕਹਿੰਦਾ ਕਿ ਮੇਜਰਾ, ਕੋਠੀ ਤਾਂ ਬਣਾਉਣ ਲੱਗਾ, ਪਰ ਤੂੰ ਆਪਣਾ ਜਿਹੜਾ ਪਹਿਲਾਂ ਵਾਲਾ ਕੱਚਾ ਕਮਰਾ ਉਹ ਨਾ ਤੋੜੀਂ। ਉਹਦਾ ਸਵਾਲ ਦਾ ਜਵਾਬ ਆ ਜਿਹੜਾ ਉਹ ਅੱਗੇ ਵੀਡੀਓ 'ਚ ਤੁਹਾਨੂੰ ਮਿਲ ਜਾਊਗਾ। ਪਰ Major Singh ਨੇ ਥੋੜ੍ਹੇ ਥੋੜ੍ਹੇ ਜਿਹੜੇ ਪੈਸੇ ਇਕੱਠੇ ਕੀਤੇ ਸੀ ਤੇ ਉਹਨਾਂ ਨੇ ਇਕੱਠੇ ਕਰਕੇ ਤੇ ਆਪਣੀ ਕੋਠੀ ਜਿਹੜੀ ਉਹ ਬਣਾਉਣੀ ਸ਼ੁਰੂ ਕਰ ਦਿੱਤੀ। ਤੇ hakam Singh ਇੰਨੀ ਗੱਲ ਕਹਿ ਕੇ ਉੱਥੋਂ ਚਲਾ ਗਿਆ। ਪਰ Major Singh ਕੋਠੀ ਵੀ ਬਣਾਈ ਜਾਂਦਾ ਤੇ ਇੱਕ ਗੱਲ ਮਨ 'ਚ ਜ਼ਰੂਰ ਸੋਚਦਾ ਕਿ ਇਹਨੇ ਮੈਨੂੰ ਕਿਉਂ ਕਿਹਾ ਕਿ ਇਹ ਕਮਰਾ ਪੁਰਾਣਾ ਜਿਹੜਾ ਇਹ ਨਹੀਂ ਤੋੜਨਾ ਹੈਗਾ। ਚਲੋ, ਕੋਠੀ ਬਣ ਜਾਂਦੀ ਆ, ਸੋਹਣਾ ਪਲਸਤਰ ਪਲੂਸਤਰ ਕਰ ਲੈਂਦੇ ਆ ਤੇ Major Singh ਆਪਦੇ ਘਰ ਵਾਲੀ ਨੂੰ ਕਹਿੰਦਾ ਕਿ ਨਸੀਬੋ, ਆਪਾਂ ਨੂੰ ਹੁਣ ਬਹੁਤ ਵਧੀਆ ਜ਼ਿੰਦਗੀ ਨਿਕਲੂਗੀ, ਕਮਰੇ ਪੱਕੇ ਬਣ ਗਏ ਆ, ਰਸੋਈ ਬਣ ਗਈ ਆ, ਤੇਰੀ ਰੀਝ ਬੜੀ ਸੀ, ਮੇਰੀ ਬੜੀ ਰੀਝ ਸੀ ਕਿ ਇੱਕ ਨਾ ਇੱਕ ਦਿਨ ਆਪਾਂ ਪੱਕੇ ਘਰ ਦੇ ਵਿੱਚ, ਆਪਣੇ ਮਕਾਨ ਦੇ ਵਿੱਚ ਬੈਠਾਂਗੇ। ਬੜੇ ਦੋਨੇ ਜੀ ਖੁਸ਼ ਹੁੰਦੇ ਆ ਤੇ ਬੱਚਾ ਵੀ ਉਹਨਾਂ ਦਾ ਹੌਲੀ ਹੌਲੀ ਜਿਹੜਾ ਭਿੰਦਾ ਉਹ ਵੱਡਾ ਹੋਈ ਜਾਂਦਾ। ਤੇ Major Singh ਨਸੀਬੋ ਨੂੰ ਕਹਿੰਦਾ ਕਿ ਆਪਣਾ ਹੁਣ ਭਿੰਦਾ ਜਿਹੜਾ ਉਹ ਪੜ੍ਹ ਲਿਖ ਗਿਆ ਤੇ ਵੱਡਾ ਹੋ ਗਿਆ ਤੇ ਆਪਾਂ ਹੁਣ ਇਹਨੂੰ ਵਿਆਹ ਵਾਸਤੇ ਵੀ ਲੜਕੀ ਦੇਖਣੀ ਸ਼ੁਰੂ ਕਰ ਦਈਏ, ਕਿਉਂਕਿ ਆਪਣੇ ਤੋਂ ਹੁਣ ਓਨਾ ਕੰਮ ਨਹੀਂ ਹੁੰਦਾ ਕਿ ਜਿੰਨਾ ਆਪਾਂ ਕਰ ਸਕਦੇ ਸੀ, ਇਹਦੇ ਵਾਸਤੇ ਬਹੁਤ ਕੀਤਾ। ਪਰ ਉਹ ਆਪਣੀ ਮਿਹਨਤ ਜ਼ਰੂਰ ਜਾਰੀ ਰੱਖਦੇ ਆ। ਪਰ ਨਸੀਬੋ ਕਹਿੰਦੀ ਆ Major Singh ਨੂੰ ਕਿ ਆਪਣੇ ਸਿਰ ਜਿਹੜੇ ਪੈਸੇ ਚੜ੍ਹ ਗਏ ਆ, ਕਰਜ਼ਾ ਬਹੁਤ ਚੜ੍ਹ ਗਿਆ। ਪਰ ਮੇਜਰ ਜਿਹੜਾ ਹੁੰਦਾ ਉਹ ਹੱਸ ਕੇ ਕਹਿੰਦਾ ਕਿ ਕੋਈ ਗੱਲ ਨਹੀਂ, ਕਰਜ਼ਾ ਜੋ ਚੜ੍ਹ ਗਿਆ ਇਹ ਵੀ ਆਪਾਂ ਲਾਹ ਦਿਆਂਗੇ ਸਾਰਾ। ਪਰ ਕਿ ਭਿੰਦੇ ਨੂੰ ਦੇਖਣ ਵਾਲੇ ਘਰੇ ਆਉਂਦੇ ਆ ਤੇ ਉਹ ਰਿਸ਼ਤੇ ਨੂੰ ਹਾਂ ਕਰ ਜਾਂਦੇ ਆ। ਉਹ Major Singh ਕਹਿੰਦਾ ਕਿ ਅਸੀਂ ਲੜਕਾ ਜ਼ਰੂਰ ਵਿਆਹੁਣਾ, ਪਰ ਅਸੀਂ ਦਾਜ ਬਿਲਕੁਲ ਨਹੀਂ ਲੈਣਾ। ਤੇ ਨਸੀਬੋ ਵੀ ਇਹੀ ਗੱਲ ਕਹਿੰਦੀ ਆ ਕਿ ਸਾਨੂੰ ਮਾਲਕ ਨੇ ਬਹੁਤ ਕੁਝ ਦਿੱਤਾ, ਅਸੀਂ ਮਿਹਨਤ ਕਰਕੇ ਆਪਣਾ ਬਣਾਇਆ, ਪਰ ਕਿਤੇ ਨਾ ਕਿਤੇ ਦਾਜ ਲੈਣ ਦੇ ਲੋਭੀ ਉਹ ਥੋੜ੍ਹੇ ਜਿਹੇ ਘੱਟ ਹੁੰਦੇ ਆ ਤੇ ਦੇਣ ਵਾਲੇ ਵੀ ਐਟੋਮੈਟਿਕ ਜ਼ਿਆਦਾ ਕਈ ਵਾਰੀ ਦਿੰਦੇ ਆ। ਭਿੰਦੇ ਦਾ ਰਿਸ਼ਤਾ ਪੱਕਾ ਹੋ ਜਾਂਦਾ ਤੇ ਵਿਆਹ ਬੱਝ ਜਾਂਦਾ। ਪਰ ਵਿਆਹ ਬੱਝ ਜਾਂਦਾ ਤੇ ਥੋੜ੍ਹੇ ਚਿਰ ਬਾਅਦ ਉਸਦਾ ਵਿਆਹ ਵੀ ਹੋ ਜਾਂਦਾ ਹੈ ਤੇ ਬਹੂ ਘਰ ਆ ਜਾਂਦੀ। ਥੋੜ੍ਹੇ ਦਿਨ ਲੰਘਦੇ ਆ ਤੇ ਮੁੰਡੇ ਦੇ, ਭਿੰਦੇ ਦੇ ਵਿਆਹ ਦਾ ਜਿਹੜਾ ਦਾਜ ਆ ਉਹ ਵੀ ਉਹਦੇ ਘਰ ਆ ਜਾਂਦਾ। ਪਰ ਦਾਜ ਰੱਖਣ ਨੂੰ ਜਗ੍ਹਾ ਨਾ ਹੋਣ ਕਾਰਨ ਤੇ ਉਹਦੇ ਘਰ ਵਾਲੀ ਕਹਿੰਦੀ ਆ ਭਿੰਦੇ ਦੇ ਕਿ ਆਪਾਂ ਸਮਾਨ ਕਿੱਥੇ ਰੱਖਾਂਗੇ? ਕਮਰਿਆਂ ਦੇ ਵਿੱਚ ਤਾਂ ਆਪਣੀ ਮੰਮੀ ਦਾ ਸਮਾਨ ਪਿਆ, ਪਰ ਤੁਸੀਂ ਮੰਮੀ ਜੀ ਦੇ ਨਾਲ ਗੱਲ ਕਰਕੇ ਉਹਨਾਂ ਦਾ ਸਮਾਨ ਆ ਜਿਹੜਾ ਉਹ ਦੂਜੇ ਕਮਰੇ ਵਿੱਚ ਰੱਖ ਦਿਓ, ਜਿੱਥੇ ਉਹ ਪਹਿਲਾਂ ਰਹਿੰਦੇ ਹੁੰਦੇ ਸੀ। ਹੁਣ ਤੁਹਾਨੂੰ ਪਤਾ ਲੱਗੂਗਾ ਕਿ hakam Singh ਨੇ ਕਿਉਂ ਇਹ ਮੇਜਰ ਨੂੰ ਗੱਲ ਆਖੀ ਸੀ। ਤੇ ਮਾਂ ਨੇ ਦਿਲ ਦੇ ਉੱਤੇ ਹੱਥ ਰੱਖ ਕੇ ਆਖਿਆ ਕਿ ਕੋਈ ਗੱਲ ਨਹੀਂ ਪੁੱਤ, ਉੱਧਰ ਰੱਖ ਦੇ ਸਮਾਨ। ਪਰ ਸਮਾਨ ਸਾਰਾ ਵਾਪਸ ਉਸੇ ਕਮਰੇ ਦੇ ਵਿੱਚ ਆ ਗਿਆ ਜਿੱਥੇ ਉਹਨਾਂ ਨੇ ਜ਼ਿੰਦਗੀ ਗੁਜ਼ਾਰੀ ਸੀ। ਪਰ ਰਾਤ ਨੂੰ ਮੰਜੇ ਵੀ ਉੱਥੇ ਹੀ ਡਾਹੇ ਤੇ ਉੱਥੇ ਹੀ ਪਏ। Major Singh ਤੇ ਨਸੀਬੋ ਨੇ ਆਪਸ ਵਿੱਚ ਗੱਲਾਂ ਕਰਦੇ ਕਹਿੰਦੇ ਕਿ ਕੀ ਸੋਚਿਆ ਸੀ, ਕੀ ਬਣਿਆ ਜ਼ਿੰਦਗੀ, ਸੋਚਿਆ ਸੀ ਬੜੀ ਖੁਸ਼ੀ ਆਊਗੀ, ਪਰ ਕਹਿੰਦੇ ਨਸੀਬਾਂ ਦਾ ਜੋ ਲਿਖਿਆ ਉਹੀ ਮਿਲਣਾ। ਪਰ Major Singh ਨਸੀਬੋ ਨੂੰ ਕਹਿੰਦਾ ਕਿ ਭਗਵਾਨ ਨੇ ਸਾਰਾ ਸਮਾਨ ਉਧਰੋਂ ਆ ਗਿਆ ਏ। ਤੇ ਨਸੀਬੋ ਕਹਿੰਦੀ ਹੈ ਕਿ ਨਹੀਂ, ਚਗਲਾ ਵੇਲਣਾ ਤੇ ਪਰਾਤ ਤੇ ਤਵਾ ਉਧਰ ਆ। ਉਹ ਆਂਹਦਾ ਭਗਵਾਨ ਨੇ ਜਲਦੀ ਚੱਕ ਲਿਆ, ਨਹੀਂ ਤਾਂ ਉਹ ਆਪਣੇ ਆਪ ਹੀ ਇੱਧਰ ਆ ਜਾਊਗਾ, ਕਿਉਂਕਿ ਥੋੜੇ ਦਿਨ ਖੜ ਜਾ, ਸਾਰਾ ਸਮਾਨ ਰੋਟੀ ਪਾਣੀ ਦਾ ਵੀ ਇੱਧਰ ਹੀ ਆ ਜਾਣਾ ਹੈ। ਦੋਸਤੋ, ਇਹ ਕਹਾਣੀ ਤੋਂ ਤੁਹਾਨੂੰ ਕੀ ਲੱਗਿਆ? ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਕਹਾਣੀ ਦੇ ਵਿੱਚ, ਤਦ ਤੱਕ ਧੰਨਵਾਦ।